ਸਤਾਈ ਇੱਕ ਦੀ ਗੱਲ ਹੈ, ਇੱਥੇ ਆਪਣੇ ਕਾਹਨੂੰਵਾਨ ਰੋਡ ਤੇ ਇੱਕ ਕਲੋਨੀ ਹੈ ਬਸੰਤ ਵਿਹਾਰ, ਉੱਥੇ ਰਾਤ ਕਰੀਬ ਸਾਢੇ ਕੁ ਛੇ ਵਜੇ ਇੱਕ ਸ਼ੱਕੀ ਹਾਲਾਤ ਵਿੱਚ ਇੱਕ ਗੱਡੀ ਖੜ੍ਹੀ ਸੀ। ਉਹਦੇ ਵਿੱਚ ਇੱਕ ਜੈਂਟਸ ਤੇ ਇੱਕ ਲੇਡੀ ਸੀ। ਉੱਥੋਂ ਦਾ ਇੱਕ ਵਾਸੀ ਸੀ ਗੋਰਖਨਾਥ ਪੁੱਤਰ ਰਾਜਕੁਮਾਰ, ਈ ਰਿਕਸ਼ਾ ਚਾਲਕ ਸੀ। ਉਹ ਜਦੋਂ ਆਪਣੇ ਘਰ ਨੂੰ ਮੁੜਦਾ ਤੇ ਉਹਨੇ ਦੇਖਿਆ ਕਿ ਇਸ ਤਰੀਕੇ ਨਾਲ ਇੱਕ ਲੇਡੀ ਤੇ ਇੱਕ ਜੈਂਟਸ ਥੋੜ੍ਹੇ ਸ਼ੱਕੀ ਹਾਲਾਤ ਵਿੱਚ ਉੱਥੇ ਖੜ੍ਹੇ ਨੇ। ਉਹਨਾਂ ਨੇ ਜਦੋਂ ਉਹਨਾਂ ਨੂੰ ਪੁੱਛਿਆ ਕਿ ਇੱਥੇ ਖੜ੍ਹੇ ਹੋਣ ਦਾ ਕਾਰਨ ਕੀ ਹੈ, ਕਿੱਧਰ ਆਏ ਹੋ, ਤੇ ਇਨ ਬਿਟਵੀਨ ਕਿ ਫਿਰ ਇਹਨਾਂ ਵਿੱਚ ਤਕਰਾਰ ਸ਼ੁਰੂ ਹੋ ਗਈ। ਉਹਦੇ ਵਿੱਚ ਜਿਹੜਾ ਉੱਥੇ ਜਿਹੜਾ ਵਿੱਚ ਜੈਂਟਸ ਬੰਦਾ ਸੀ, ਉਹਨੇ Baseball ਦੇ ਨਾਲ ਇਹਨੂੰ ਲੜਕੇ ਨੂੰ ਇਹਦੇ ਸਿਰ 'ਤੇ ਸੱਟ ਲਗਾ ਦਿੱਤੀ। ਉਸ ਤੋਂ ਕਰੀਬ ਡੇਢ ਸੌ ਸੌ ਡੇਢ ਸੌ ਮੀਟਰ ਉਹਨਾਂ ਦਾ ਘਰ ਹੀ ਸੀ। ਜਦੋਂ ਉਹਦੇ ਫਾਦਰ ਨੂੰ ਪਤਾ ਲੱਗਾ ਤੇ ਫਾਦਰ ਵੀ ਉੱਥੇ ਰਾਜਕੁਮਾਰ ਸੀ, ਰਾਜਕੁਮਾਰ ਦਾ ਨਾਂ ਸੀ ਉਹਨਾਂ ਦਾ, ਉਹ ਆਪਣੇ ਲੈਬ ਅਸਿਸਟੈਂਟ ਸੀ ਉੱਥੇ ਪੋਲੀਟੈਕਨਿਕ ਅੰਮ੍ਰਿਤਸਰ ਸਰਵਿੰਗ ਸੀ, ਚੁਰੰਜਾ ਕੁ ਸਾਲ ਉਮਰ ਸੀ। ਉਹ ਜਦੋਂ ਆਏ ਤੇ ਇਹਨਾਂ ਨੇ ਆਪ ਦੇਖਿਆ ਨਾ ਤਾਵ ਤੇ ਇਹਨੇ ਲੜਕੇ ਨੇ ਉਹਨਾਂ ਦੇ ਸਿਰ 'ਤੇ ਸੱਟ ਲਗਾ ਦਿੱਤੀ। ਸਿਰ ਦੇ ਇੱਕੋ ਸੱਟ ਦੀ ਤਾਬ ਨਾਲ ਚੱਲਦੇ ਹੋਏ ਤੇ ਉਹ ਜਦੋਂ ਹਸਪੀਟਲ ਲੈ ਗਏ ਤੇ ਉੱਥੇ ਉਹਨਾਂ ਨੂੰ ਡੈੱਡ ਡਿਕਲੇਅਰ ਕਰ ਦਿੱਤਾ। ਇਹਦੇ ਵਿੱਚ ਜਦੋਂ ਇਹਨਾਂ ਦੀ ਤਕਰਾਰ ਹੁੰਦੀ ਸੀ, ਜਿਹੜੀ ਲੇਡੀ ਆ ਉਹ ਵੀ ਉਹਦੇ ਲੜਕੇ ਦੇ ਗਲ ਪੈਂਦੀ ਸੀ। ਇਹਨੂੰ ਅੰਮ੍ਰਿਤਸਰ ਦੇ ਗੁੱਜਰਪੁਰ ਇਲਾਕੇ ਦੇ ਵਿੱਚੋਂ ਇਹਨੂੰ ਲੜਕੀ ਨੂੰ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਲੜਕੀ ਅਸਲ ਵਿੱਚ ਇਹਦੇ ਨਾਲ ਕੋਈ ਇਹਦੇ ਇਲਿਸਿਟ ਰਿਲੇਸ਼ਨ ਸਨ। ਇਹ ਲੜਕੀ ਉੱਥੇ ਕਿਰਾਏਦਾਰ ਤੇ ਗੁੱਜਰਪੁਰੇ ਰਹਿ ਰਹੀ ਸੀ, ਇਹ ਉਹਦੇ ਕੋਲ ਹੀ ਰਹਿ ਰਿਹਾ ਸੀ। ਜਦੋਂ ਪੁਲਿਸ ਪਾਰਟੀ ਨੂੰ ਕਨਫਰਮ ਹੋ ਗਿਆ ਕਿ ਸਾਡੇ ਸੋਰਸਾਂ ਤੋਂ ਕਿ ਬਈ ਉੱਥੇ ਦੋਵੇਂ ਹੈਗੇ ਨੇ, ਤੇ ਕੱਲ੍ਹ ਇੱਥੇ ਰੇਡ ਕਰਕੇ ਅੰਮ੍ਰਿਤਸਰ ਤੋਂ ਇਹਨਾਂ ਨੂੰ ਲਿਆਂਦਾ ਗਿਆ। ਹੁਣ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕੱਲ੍ਹ ਕਰ ਲਿਆ ਜੀ, ਅੱਜ ਪੇਸ਼ ਅਦਾਲਤ ਕਰ ਰਹੇ ਹਾਂ। ਤੇ ਜਿਹੜੀ ਇਹਦੀ ਮੂਵਮੈਂਟ ਆ ਕੁਛ ਇਹਦੀ ਜੋ ਇਨੀਸ਼ੀਅਲ ਪੁੱਛਗਿੱਛ 'ਚ ਆ ਰਹੀ ਹੈ ਕਿ ਸ਼ੱਕੀ ਲੱਗਦੀ ਕਿ ਇਹਦੇ ਕੋਈ ਦੇਖਦੇ ਹਾਂ ਕਿ ਇੱਕ ਤੇ ਇਹ ਮੇਨ ਅਫੈਂਸ ਹੈ ਜਿਹੜਾ ਤਿੰਨ ਸੌ ਦੋ ਦਾ ਇਹਨਾਂ ਨੇ ਕੀਤਾ, ਇਸ ਤੋਂ ਇਲਾਵਾ ਵੀ ਇਹਦਾ ਇਸ ਤਰੀਕੇ ਦੀ ਲੇਡੀ ਦੇ ਨਾਲ ਰਹਿਣਾ ਗੁੱਜਰਪੁਰਾ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਉੱਥੇ ਲਗਾਤਾਰ, ਕਿਉਂਕਿ ਇਹਦਾ ਇਹ ਇੱਥੋਂ ਦਾ ਵਿਕਰਮਜੀਤ ਜਿਹੜਾ ਹੈਗਾ ਜਿਹੜਾ ਮੇਨ ਅਕਿਊਜ਼ਡ ਹੈ, ਇਹ ਅਰਬਨ ਸਟੇਟ ਇਲਾਕੇ ਦਾ ਰਹਿਣ ਵਾਲਾ, ਤੇ ਇਹ ਉੱਥੇ ਦਾ ਕੀ ਲਿੰਕ ਹੈ, ਕੁਝ ਹੋਰ ਗੈਰ ਕਾਨੂੰਨੀ ਜਿਹੜੀਆਂ ਕਾਰਵਾਈਆਂ ਵਿੱਚ ਤੇ ਨਹੀਂ ਮੁਲੱਵਿਸ ਹੈਗੇ ਨੇ, ਤੇ ਉਹਦੇ ਵਿੱਚ ਅਸੀਂ ਅੱਜ ਇਹਨਾਂ ਨੂੰ ਰਿਮਾਂਡ 'ਤੇ ਲੈ ਕੇ ਤੇ ਮਜ਼ੀਦ ਪੁੱਛਗਿੱਛ ਕਰਾਂਗੇ। ਸਤਾਈ ਇੱਕ ਦੀ ਗੱਲ ਹੈ, ਇੱਥੇ ਆਪਣੇ ਕਾਹਨੂੰਵਾਨ ਰੋਡ 'ਤੇ ਇੱਕ ਕਲੋਨੀ ਹੈ ਬਸੰਤ ਵਿਹਾਰ, ਉੱਥੇ ਰਾਤ ਕਰੀਬ ਸਾਢੇ ਕੁ ਛੇ ਵਜੇ ਇੱਕ ਸ਼ੱਕੀ ਹਾਲਾਤ ਵਿੱਚ ਇੱਕ ਗੱਡੀ ਖੜ੍ਹੀ ਸੀ। ਉਹਦੇ ਵਿੱਚ ਇੱਕ ਜੈਂਟਸ ਤੇ ਇੱਕ ਲੇਡੀ ਸੀ। ਉੱਥੋਂ ਦਾ ਇੱਕ ਵਾਸੀ ਸੀ ਗੋਰਖਨਾਥ ਪੁੱਤਰ ਰਾਜਕੁਮਾਰ, ਈ ਰਿਕਸ਼ਾ ਚਾਲਕ ਸੀ। ਉਹ ਜਦੋਂ ਆਪਣੇ ਘਰ ਨੂੰ ਮੁੜਦਾ ਤੇ ਉਹਨੇ ਦੇਖਿਆ ਕਿ ਇਸ ਤਰੀਕੇ ਨਾਲ ਇੱਕ ਲੇਡੀ ਤੇ ਇੱਕ ਜੈਂਟਸ ਥੋੜ੍ਹੇ ਸ਼ੱਕੀ ਹਾਲਾਤ ਵਿੱਚ ਉੱਥੇ ਖੜ੍ਹੇ ਨੇ। ਉਹਨਾਂ ਨੇ ਜਦੋਂ ਉਹਨਾਂ ਨੂੰ ਪੁੱਛਿਆ ਕਿ ਇੱਥੇ ਖੜ੍ਹੇ ਹੋਣ ਦਾ ਕਾਰਨ ਕੀ ਹੈ, ਕਿੱਧਰ ਆਏ ਹੋ, ਤੇ ਇਨ ਬਿਟਵੀਨ ਕਿ ਫਿਰ ਇਹਨਾਂ ਵਿੱਚ ਤਕਰਾਰ ਸ਼ੁਰੂ ਹੋ ਗਈ। ਉਹਦੇ ਵਿੱਚ ਜਿਹੜਾ ਉੱਥੇ ਜਿਹੜਾ ਵਿੱਚ ਜੈਂਟਸ ਬੰਦਾ ਸੀ, ਉਹਨੇ Baseball ਦੇ ਨਾਲ ਇਹਨੂੰ ਲੜਕੇ ਨੂੰ ਇਹਦੇ ਸਿਰ ਤੇ ਸੱਟ ਲਗਾ ਦਿੱਤੀ। ਉਸ ਤੋਂ ਕਰੀਬ ਡੇਢ ਸੌ ਸੌ ਡੇਢ ਸੌ ਮੀਟਰ ਉਹਨਾਂ ਦਾ ਘਰ ਹੀ ਸੀ। ਜਦੋਂ ਉਹਦੇ ਫਾਦਰ ਨੂੰ ਪਤਾ ਲੱਗਾ ਤੇ ਫਾਦਰ ਵੀ ਉੱਥੇ ਰਾਜਕੁਮਾਰ ਸੀ, ਰਾਜਕੁਮਾਰ ਦਾ ਨਾਂ ਸੀ ਉਹਨਾਂ ਦਾ, ਉਹ ਆਪਣੇ ਲੈਬ ਅਸਿਸਟੈਂਟ ਸੀ ਉੱਥੇ ਪੋਲੀਟੈਕਨਿਕ ਅੰਮ੍ਰਿਤਸਰ ਸਰਵਿੰਗ ਸੀ, ਚੁਰੰਜਾ ਕੁ ਸਾਲ ਉਮਰ ਸੀ। ਉਹ ਜਦੋਂ ਆਏ ਤੇ ਇਹਨਾਂ ਨੇ ਆਪ ਦੇਖਿਆ ਨਾ ਤਾਵ ਤੇ ਇਹਨੇ ਲੜਕੇ ਨੇ ਉਹਨਾਂ ਦੇ ਸਿਰ ਤੇ ਸੱਟ ਲਗਾ ਦਿੱਤੀ। ਸਿਰ ਦੇ ਇੱਕੋ ਸੱਟ ਦੀ ਤਾਬ ਨਾਲ ਚੱਲਦੇ ਹੋਏ ਤੇ ਉਹ ਜਦੋਂ ਹਸਪੀਟਲ ਲੈ ਗਏ ਤੇ ਉੱਥੇ ਉਹਨਾਂ ਨੂੰ ਡੈੱਡ ਡਿਕਲੇਅਰ ਕਰ ਦਿੱਤਾ। ਇਹਦੇ ਵਿੱਚ ਜਦੋਂ ਇਹਨਾਂ ਦੀ ਤਕਰਾਰ ਹੁੰਦੀ ਸੀ, ਜਿਹੜੀ ਲੇਡੀ ਆ ਉਹ ਵੀ ਉਹਦੇ ਲੜਕੇ ਦੇ ਗਲ ਪੈਂਦੀ ਸੀ। ਇਹ ਉਸ ਵੇਲੇ ਤੱਕ ਬਲਾਈਂਡ ਮਰਡਰ ਸੀ। ਇਹ ਲੜਕੀ ਉੱਥੋਂ ਤੇ ਲੜਕਾ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਆਈ, ਉੱਥੇ ਮੌਕੇ ਤੇ ਕਾਰਵਾਈ ਕੀਤੀ, ਪੋਸਟਮਾਰਟਮ ਵਗੈਰਾ ਤੇ ਪਰਚਾ ਰਜਿਸਟਰਡ ਕੀਤਾ ਤੇ ਅੱਗੋਂ ਤਫਤੀਸ਼ ਸ਼ੁਰੂ ਕੀਤੀ। ਫਿਰ ਤਫਤੀਸ਼ ਦੇ ਵਿੱਚ S H O civil line ਤੇ ਇਹਨਾਂ ਦੀ ਟੀਮ ਨੇ ਵਧੀਆ ਕੰਮ ਕਰਦੇ ਹੋਇਆਂ ਕਿ ਇਹਦੇ ਮਗਰ ਅਸੀਂ ਜੋ ਸਾਡੇ ਕੋਲ ਹਿਊਮਨ ਇੰਟ ਸੀ ਤੇ ਨਾਲ ਕੋਈ ਟੈਕਨੀਕਲ ਜੋ ਸਾਡੇ ਕੋਲ ਇਨਪੁਟ ਸੀ, ਉਹਦੇ ਬੇਸ ਤੇ ਲਗਾਤਾਰ ਹੀ ਇਹਦੇ ਪਿੱਛੇ ਲੱਗੇ ਹੋਏ ਸੀ ਤੇ ਕੱਲ੍ਹ ਨੂੰ ਇਹਨੂੰ ਅੰਮ੍ਰਿਤਸਰ ਦੇ ਗੁੱਜਰਪੁਰ ਇਲਾਕੇ ਦੇ ਵਿੱਚੋਂ ਇਹਨੂੰ ਲੜਕੀ ਨੂੰ ਤੇ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਲੜਕੀ ਅਸਲ ਵਿੱਚ ਇਹਦੇ ਨਾਲ ਕੋਈ ਇਹਦੇ ਇਲਿਸਿਟ ਰਿਲੇਸ਼ਨ ਸਨ। ਇਹ ਲੜਕੀ ਉੱਥੇ ਕਿਰਾਏਦਾਰ ਤੇ ਗੁੱਜਰਪੁਰੇ ਰਹਿ ਰਹੀ ਸੀ, ਇਹ ਉਹਦੇ ਕੋਲ ਹੀ ਰਹਿ ਰਿਹਾ ਸੀ। ਜਦੋਂ ਪੁਲਿਸ ਪਾਰਟੀ ਨੂੰ ਕਨਫਰਮ ਹੋ ਗਿਆ ਕਿ ਸਾਡੇ ਸੋਰਸਾਂ ਤੋਂ ਕਿ ਬਈ ਉੱਥੇ ਦੋਵੇਂ ਹੈਗੇ ਨੇ, ਤੇ ਕੱਲ੍ਹ ਇੱਥੇ ਰੇਡ ਕਰਕੇ ਅੰਮ੍ਰਿਤਸਰ ਤੋਂ ਇਹਨਾਂ ਨੂੰ ਲਿਆਂਦਾ ਗਿਆ।
ਕੀ ਕਾਰਵਾਈ ਕੀਤੀ ਜਾਵੇ?
ਹੁਣ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕੱਲ੍ਹ ਕਰ ਲਿਆ ਜੀ, ਅੱਜ ਪੇਸ਼ ਅਦਾਲਤ ਕਰ ਰਹੇ ਹਾਂ। ਤੇ ਜਿਹੜੀ ਇਹਦੀ ਮੂਵਮੈਂਟ ਆ ਕੁਛ ਇਹਦੀ ਜੋ ਇਨੀਸ਼ੀਅਲ ਪੁੱਛਗਿੱਛ 'ਚ ਆ ਰਹੀ ਹੈ ਕਿ ਸ਼ੱਕੀ ਲੱਗਦੀ ਕਿ ਇਹਦੇ ਕੋਈ ਦੇਖਦੇ ਹਾਂ ਕਿ ਇੱਕ ਤੇ ਇਹ ਮੇਨ ਅਫੈਂਸ ਹੈ ਜਿਹੜਾ ਤਿੰਨ ਸੌ ਦੋ ਦਾ ਇਹਨਾਂ ਨੇ ਕੀਤਾ, ਇਸ ਤੋਂ ਇਲਾਵਾ ਵੀ ਇਹਦਾ ਇਸ ਤਰੀਕੇ ਦੀ ਲੇਡੀ ਦੇ ਨਾਲ ਰਹਿਣਾ ਗੁੱਜਰਪੁਰਾ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਉੱਥੇ ਲਗਾਤਾਰ, ਕਿਉਂਕਿ ਇਹਦਾ ਇਹ ਇੱਥੋਂ ਦਾ ਵਿਕਰਮਜੀਤ ਜਿਹੜਾ ਹੈਗਾ, ਜਿਹੜਾ ਮੇਨ ਅਕਿਊਜ਼ਡ ਹੈ, ਇਹ ਅਰਬਨ ਸਟੇਟ ਇਲਾਕੇ ਦਾ ਰਹਿਣ ਵਾਲਾ ਤੇ ਇਹ ਉੱਥੇ ਦਾ ਕੀ ਲਿੰਕ ਹੈ, ਕੁਝ ਹੋਰ ਗੈਰ ਕਾਨੂੰਨੀ ਜਿਹੜੀਆਂ ਕਾਰਵਾਈਆਂ ਵਿੱਚ ਤੇ ਨਹੀਂ ਮੁਲੱਵਿਸ ਹੈਗੇ ਨੇ, ਤੇ ਉਹਦੇ ਵਿੱਚ ਅਸੀਂ ਅੱਜ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਤੇ ਮਜ਼ੀਦ ਪੁੱਛਗਿੱਛ ਕਰਾਂਗੇ।
ਧੰਨਵਾਦ।